ਫਰੀਦਕੋਟ ਦੇ ਪਿੰਡ ਸੁਖਨਵਾਲਾ ਵਿੱਚ ਧੋਖੇਬਾਜ਼ ਤੇ ਲਾਲਚੀ ਪਤਨੀ ਰੁਪਿੰਦਰ ਕੌਰ ਤੇ ਉਸ ਦੇ ਆਸ਼ਿਕ ਵੱਲੋਂ ਘਿਨਾਉਣੀ ਮੌਤ ਮਾਰੇ ਗਏ ਗੁਰਵਿੰਦਰ ਸਿੰਘ ਦੀ ਅੰਤਿਮ ਅਰਦਾਸ ਹੋ ਗਈ। ਅੰਤਿਮ ਅਰਦਾਸ ਵਿੱਚ ਸ਼ਾਮਲ ਸਭ ਨੇ ਸੇਜਲ ਅੱਖਾਂ ਨਾਲ ਉਸ ਦੀ ਅੰਤਰ ਆਤਮਾ ਦੀ ਸ਼ਾਂਤੀ ਲਈ ਅਰਦਾਸਾਂ ਕੀਤੀਆਂ। ਗੁਰਵਿੰਦਰ ਸਿੰਘ ਦੇ ਤੁਰ ਜਾਣ ਤੋਂ ਬਾਅਦ ਸੁਖਨ ਵਾਲਾ ਹੁਣ ਸੁੱਖ ਵਾਲਾ ਨਹੀਂ ਰਿਹਾ, ਕਿਉਂਕਿ ਪਿੰਡ ਦੀ ਹਰ ਅੱਖ ਨਮ ਸੀ ਉਸ ਸੋਹਣੇ ਸੁਨੱਖੇ ਗੁਰਵਿੰਦਰ ਨੂੰ ਯਾਦ ਕਰਕੇ, ਜਿਹੜਾ ਇੱਕ ਬਦਚਲਨ ਪਤਨੀ ਦੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਲਈ ਬੈਂਕ ਵਿੱਚ 15,000 ਰੁਪਏ ਦੀ ਨੌਕਰੀ ਕਰਦਾ ਸੀ, ਭਾਵੇਂ ਕਿ ਉਸ ਨੂੰ ਇਸ ਦੀ ਬਹੁਤੀ ਲੋੜ ਨਹੀਂ ਸੀ, ਕਿਉਂਕਿ ਉਹ ਆਪ 25 ਕਿੱਲੇ ਜ਼ਮੀਨ ਦਾ ਮਾਲਕ ਸੀ। ਸਾਥੀਓ, ਲਾਲਚ ਬੰਦੇ ਨੂੰ ਕਿੰਨਾ ਨੀਚ ਬਣਾ ਦਿੰਦਾ ਹੈ। ਦੇਸ਼ ਵਿਦੇਸ਼ ਵਿੱਚ ਬੈਠਾ ਹਰ ਪੰਜਾਬੀ ਇਹਨਾਂ ਹੀ ਸੋਚਾਂ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਸਕੂਲਾਂ ਵਿੱਚ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਦੀ ਕਹਾਣੀ ਪੜ੍ਹਾਇਆ ਕਰਦੇ ਸੀ ਕਿ ਕਿਵੇਂ ਇੱਕ ਲਾਲਚੀ ਬੰਦੇ ਨੇ ਹਰ ਰੋਜ਼ ਸੋਨੇ ਦਾ ਇੱਕ ਅੰਡਾ ਦੇਣ ਵਾਲੀ ਮੁਰਗੀ ਨੂੰ ਇਸ ਕਰਕੇ ਮਾਰ ਦਿੱਤਾ ਕਿ ਕਿਉਂ ਨਾ ਸਾਰੇ ਅੰਡੇ ਇੱਕੋ ਵਾਰ ਹੀ ਕੱਢ ਲਏ ਜਾਣ, ਤੇ ਉਸ ਲਾਲਚੀ ਬੰਦੇ ਨੇ ਆਪਣੀ ਮੁਰਗੀ ਮਾਰਤੀ। ਨਤੀਜਾ, ਮੁਰਗੀ ਵੀ ਗਈ ਤੇ ਆਂਡੇ ਵੀ ਗਏ। ਆਪਣੇ ਘਰ ਵਾਲੇ ਨੂੰ ਮਾਰਨ ਵਾਲੀ ਰੁਪਿੰਦਰ ਕੌਰ ਦਾ ਵੀ ਇਹੀ ਹਾਲ ਹੋਇਆ, ਜਿਸ ਨੇ ਇਹ ਸੋਚਿਆ ਸੀ ਕਿ ਗੁਰਵਿੰਦਰ ਨੂੰ ਮਾਰ ਕੇ ਉਸ ਦੀ 25 ਕਿੱਲੇ ਦੀ ਜ਼ਮੀਨ ਵੀ ਆਪਣੇ ਕਬਜ਼ੇ ਵਿੱਚ ਕਰ ਲਵੇਗੀ, ਦੂਜਾ ਆਸ਼ਿਕ ਦੇ ਰਸਤੇ ਵਿੱਚ ਆਉਣ ਵਾਲੀ ਰੁਕਾਵਟ ਨੂੰ ਸਦਾ ਵਾਸਤੇ ਦੂਰ ਕਰ ਦੇਵੇਗੀ। ਇਸ ਨੇ ਨਾ ਸਿਰਫ ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਦਿੱਤਾ, ਸਗੋਂ ਵਾਰਦਾਤ ਕਰਨ ਤੋਂ ਬਾਅਦ ਰਾਤ ਦੇ 12:30 ਵਜੇ ਆਪਣੇ ਮਾਂ-ਬਾਪ ਨੂੰ ਫੋਨ ਕਰਕੇ ਕਿਹਾ ਕਿ ਸਾਡੇ ਘਰ ਬਾਹਰੋਂ ਬੰਦੇ ਆਣ ਪਏ ਆ, ਉਹ ਗੁਰਵਿੰਦਰ ਨੂੰ ਮਾਰ ਕੇ ਚਲੇ ਗਏ, ਤੁਸੀਂ ਜਲਦੀ ਆਓ। ਪਰ ਰੁਪਿੰਦਰ ਵੱਲੋਂ ਕੀਤੀ ਗਈ ਇਹ ਜਾਲਸਾਜ਼ੀ ਸਿਰੇ ਨਾ ਚੜ੍ਹ ਸਕੀ। ਆਪਣੀਆਂ ਬਾਹਾਂ ਤੇ ਸ਼ੇਰਨੀ ਦੇ ਟੈਟੂ ਬਣਾ ਕੇ ਰੀਲਾਂ ਬਣਾਉਣ ਵਾਲੀ ਤੇ ਸੱਜ ਧੱਜ ਕੇ ਲੋਕਾਂ ਨੂੰ ਆਕਰਸ਼ਿਤ ਕਰਨ ਵਾਲੀ ਰੁਪਿੰਦਰ ਕੌਰ ਅੱਜ ਜੇਲ੍ਹ ਦੀਆਂ ਸਲਾਖਾਂ ਪਿੱਛੇ ਆਪਣਾ ਸਿਰ ਮੂੰਹ ਲਪੇਟੀ ਨਜ਼ਰ ਆ ਰਹੀ ਹੈ। ਮਖਮਲੀ ਗੱਦਿਆਂ ਤੇ ਸੌਣ ਵਾਲੀ ਤੇ ਆਪਣੇ ਆਸ਼ਿਕ ਨਾਲ ਵੱਖ-ਵੱਖ ਹੋਟਲਾਂ 'ਚ ਖੇਹ ਖਾਣ ਵਾਲੀ ਹੁਣ ਜ਼ਮੀਨ ਤੇ ਬੈਠਾ ਵੀ ਉਸ ਨੂੰ ਨਸੀਬ ਨਹੀਂ ਹੋ ਰਿਹਾ। ਰੁਪਿੰਦਰ ਕੌਰ ਦਾ ਇਹ ਬੁਰਾ ਅੰਜਾਮ ਇੱਕ ਸਬਕ ਹੈ ਉਹਨਾਂ ਧੀਆਂ ਭੈਣਾਂ ਲਈ, ਜਿਹੜੀਆਂ ਆਪਣੀਆਂ ਭਾਵਨਾਵਾਂ ਤੇ ਕਾਬੂ ਨਾ ਪਾਉਂਦੀਆਂ ਹੋਈਆਂ ਇੱਕ ਐਸੇ ਰਸਤੇ ਤੇ ਤੁਰ ਪੈਂਦੀਆਂ ਹਨ ਜਿੱਥੇ ਬਦਨਾਮੀ ਤੋਂ ਇਲਾਵਾ ਹੋਰ ਕੁਝ ਪੱਲੇ ਨਹੀਂ ਪੈਂਦਾ।
ਗੁਰੂ ਘਰ ਦੀ ਬਾਣੀ ਸਾਨੂੰ ਅਜਿਹਾ ਕਰਨ ਤੋਂ ਵਰਜਦੀ ਹੈ ਕਿ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਸਾਥੀਓ, ਸਾਡੇ ਸਮਾਜ ਵਿੱਚ ਲਾਲਚੀ ਲੋਕਾਂ ਨੇ ਆਪਣੀਆਂ ਅੱਖਾਂ ਤੇ ਲਾਲਚ ਦੀ ਐਸੀ ਪੱਟੀ ਬੰਨ੍ਹ ਲਈ ਹੈ ਕਿ ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਇਹ ਪੱਟੀ ਨਾ ਸਿਰਫ ਵਿਸ਼ੇ ਵਿਕਾਰਾਂ ਦੀ ਹੈ, ਸਗੋਂ ਵੱਧ ਤੋਂ ਵੱਧ ਧਨ ਦੌਲਤ ਇਕੱਠੀ ਕਰਨ ਦੀ ਵੀ ਹੈ। ਅੱਜ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੇ ਉਹਨਾਂ ਪਵਿੱਤਰ ਬੋਲਾਂ ਦੀ ਪ੍ਰਸੰਗਿਕਤਾ ਨੂੰ ਸਮਝਣ ਦੀ ਲੋੜ ਹੈ, ਜਿਸ ਵਿੱਚ ਆਪ ਜੀ ਨੇ ਫਰਮਾਇਆ ਸੀ, ਬਾਬਾ ਹੋਰ ਖਾਣਾ ਖੁਸੀ ਖੁਆਰ, ਜਿਤ ਖਾਧਿਆਂ ਤਨ ਪੀੜੀਐ, ਮਨ ਮੇ ਚੱਲੇ ਵਿਕਾਰ। ਹੋਰਨਾਂ ਦਾ ਹੱਕ ਖਾਣਾ ਬਹੁਤ ਵੱਡਾ ਪਾਪ ਹੈ, ਕਿਉਂਕਿ ਦੂਜਿਆਂ ਦਾ ਹੱਕ ਖਾਣ ਵਾਲਾ ਵਿਅਕਤੀ ਕਦੀ ਆਤਮਿਕ ਖੁਸ਼ੀ ਪ੍ਰਾਪਤ ਨਹੀਂ ਕਰ ਸਕਦਾ। ਉਸ ਨੂੰ ਖੁਆਰੀ ਦਾ ਸਾਹਮਣਾ ਕਰਨਾ ਹੀ ਪੈਣਾ ਹੈ। ਰੁਪਿੰਦਰ ਕੌਰ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬੈਠ ਕੇ ਮਰਿਆਦਾ ਨੂੰ ਭੁੱਲ ਕੇ ਆਪਣੇ ਮਨ ਚੱਲੇ ਆਸ਼ਿਕ ਦੀ ਪਿਛਲਕ ਬਣ ਕੇ ਵਿਸ਼ੇ ਵਿਕਾਰਾਂ ਦੀ ਦਲਦਲ ਵਿੱਚ ਐਸੀ ਧੱਕੀ ਗਈ ਕਿ ਉਸ ਨੂੰ ਗਰਕਣ ਲਈ ਅੱਜ ਧਰਤੀ ਵਿਹਲ ਨਹੀਂ ਦੇ ਰਹੀ। ਬਾਬੇ ਨਾਨਕ ਨੇ ਸਾਨੂੰ ਬਹੁਤ ਸਮਝਾਇਆ ਕਿ ਭਾਈ, ਕਿਸੇ ਦਾ ਹੱਕ ਨਾ ਮਾਰੋ, ਕਿਉਂਕਿ ਇਸ ਦਾ ਭੁਗਤਾਨ ਹਰ ਹਾਲਤ ਵਿੱਚ ਸਰੀਰ ਨੂੰ ਕਰਨਾ ਹੀ ਪੈਣਾ ਹੈ। ਹੱਥ ਕੰਗਣ ਨੂੰ ਆਰਸੀ ਕੀ, ਤੁਸੀਂ ਆਪ ਦੇਖ ਲਓ, ਸਰਬਜੀਤ ਕੌਰ ਆਪਣਾ ਪੁੱਤ ਪੋਤਿਆਂ ਵਾਲਾ ਪਰਿਵਾਰ ਛੱਡ ਕੇ ਪਾਕਿਸਤਾਨ ਵਿੱਚ ਇੱਕ ਵਿਆਹੇ ਵਰੇ ਪਾਕਿਸਤਾਨੀ ਨਾਲ ਨੱਠ ਗਈ, ਜਿਸ ਨੂੰ ਹੁਣ ਪਾਕਿਸਤਾਨ ਵਿੱਚ ਵੀ ਛੁਪਣ ਲਈ ਜਗ੍ਹਾ ਨਹੀਂ ਮਿਲਦੀ। ਇਸ ਤਰ੍ਹਾਂ ਦੇ ਹੱਕ ਮਾਰਨ ਵਿੱਚ ਰਿਸ਼ਵਤਖੋਰ ਵੀ ਸ਼ਾਮਲ ਹਨ, ਜਿਨ੍ਹਾਂ ਨੂੰ ਬਾਅਦ ਵਿੱਚ ਭਾਰੀ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਰ ਕੀ ਜਾਣਾ, ਇਹਨਾਂ ਦਿਨਾਂ ਵਿੱਚ ਇੱਕ DIG range ਦੇ ਅਫਸਰ ਨੂੰ ਰਿਸ਼ਵਤ ਦੇ ਦੋਸ਼ਾਂ 'ਚ ਮੁਕੱਦਮਿਆਂ ਦੀ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਉੱਤੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਤੇ ਧਨ ਦੌਲਤ ਇਕੱਠੀ ਕਰਨ ਦਾ ਦੋਸ਼ ਲੱਗਾ ਹੋਇਆ ਹੈ, ਜਿਹਦੇ ਬਾਰੇ ਕਿਹਾ ਜਾਂਦਾ ਹੈ, ਪਾਪਾਂ ਬਾਝੋਂ ਹੋਏ ਨਹੀਂ, ਮੋਇਆਂ ਸਾਰ ਨਾ ਜਾਈ। ਅਖੀਰ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣਾ ਆਚਰਣ ਠੀਕ ਰੱਖੋ, ਕਿਉਂਕਿ ਗੁਰੂ ਘਰ ਦੀ ਬਾਣੀ ਸਾਨੂੰ ਸੁਚੇਤ ਕਰਦੀ ਹੈ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਭਾਵ ਕਰਮਾਂ ਦਾ ਹਿਸਾਬ ਕਿਤਾਬ ਹਰ ਹਾਲਤ ਵਿੱਚ ਦੇਣਾ ਪੈਣਾ। ਇਹ ਜਲਦੀ ਵੀ ਦਿੱਤਾ ਜਾ ਸਕਦਾ ਹੈ ਤੇ ਬਾਅਦ ਵਿੱਚ ਵੀ। ਜਿਸ ਤਰ੍ਹਾਂ ਰੁਪਿੰਦਰ ਕੌਰ ਆਪਣੀ ਇਸ ਘਿਨਾਉਣੀ ਹਰਕਤ ਤੋਂ ਬਾਅਦ ਪੁਲਿਸ ਵੱਲੋਂ ਫੜੀ ਗਈ ਤੇ ਆਏ ਦਿਨ ਉਸ ਦੀ ਸਾਰੀ ਸਾਜ਼ਿਸ਼ ਦੀਆਂ ਪਰਤਾਂ ਹੌਲੀ-ਹੌਲੀ ਹੁਣ ਲੋਕਾਂ ਦੇ ਸਾਹਮਣੇ ਆ ਰਹੀਆਂ ਹਨ। ਸਾਥੀਓ, ਮੇਰੇ ਵਿਚਾਰ ਤੁਹਾਨੂੰ ਕਿਹੋ ਜਿਹੇ ਲੱਗੇ, ਕਮੈਂਟ ਕਰਕੇ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦੇਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਧੰਨਵਾਦ।